ਨਾ ਭਾਜੀ ਮਨਮੋਹਨ ਸਿੰਘ ਅਜੀ ਰਾਵਲ ਜੀ ਨੇ ਖਾਇਆ ਬਾਹਰ ਵੀ ਇਹ ਮਾਮਲਾ ਜੀ ਸਾਹਿਬ ਭਾਜੀ ਮਾਮਲਾ ਇਦਾਂ ਆ ਵੀ ਪਰਸੋਂ ਜਿਹੜੀ ਕੁੜੀ ਨੇ ਮੁੰਡੇ ਨੇ ਦੋਨਾਂ ਨੇ ਰੌਲਾ ਪਿਆ ਸੀਗਾ ਇਹ ਪਾਇਆ ਸੀਗਾ ਵੀ ਇਹਨਾਂ ਨੇ ਦਵਾਈ ਖਾ ਲਈ ਆ ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ ਹੁਣ ਸਾਨੂੰ ਪਤਾ ਲੱਗਦਾ ਆ ਵੀ ਜਿਹੜੀ ਦਵਾਈ ਆ ਉਹ ਕੁੜੀ ਨੂੰ ਧੱਕੇ ਨਾਲ ਖਲਾਈ ਗਈ ਆ ਕੁੜੀ ਦੇ ਸਿਰ 'ਤੇ ਵੀ ਸੱਟਾਂ ਲੱਗੀਆਂ ਆ ਤੇ ਐਟ ਲੱਗੀ ਐਟ ਦਾ ਨਿਸ਼ਾਨ ਆ ਸਿਰ 'ਤੇ ਆ ਡੈੱਡ ਬੋਡੀ ਆ ਬੋ ਗੱਡੀ ਦੇ ਵਿੱਚ ਪਈ ਆ ਅਸੀਂ ਇੱਥੇ ਆਏ ਆ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਹੁਣ ਸਾਡੀ ਦਰਖਾਸਤ ਇਹਨਾਂ ਲਿਖੀ ਆ ਅੰਦਰ ਬੈਠੇ ਬਿਆਨ ਉਹਨਾਂ ਲਿਖਦੇ ਪਏ ਆ ਕੁੜੀ ਦਾ ਨਾਮ ਮਸਕਾਨ ਆ ਸ਼ਾਮਨਗਰ ਤੋਂ ਫਗਵਾੜੇ ਤੋਂ ਕੁੜੀ ਹੈਗੀ ਆ ਇੱਥੇ ਰਾਵਲਪਿੰਡੀ ਵਿਆਹੀ ਅਸਾਂ ਇਕਾਨੀ ਨਾ ਸ ਜਨੀ ਦਾ ਮੁੰਡੇ ਨਾਲ ਵਿਆਹੀ ਹੋਆ ਸ਼ਾਦੀ ਨੂੰ 2-3 ਸਾਲ ਹੋ ਗਏ 2 ਤੋਂ 2.5 ਸਾਲ ਦਾ ਸਮਾਂ ਹੋ ਗਿਆ ਆ ਤੇ ਸਾਨੂੰ ਹੁਣ ਅੱਜ ਇਹ ਪਤਾ ਲੱਗਾ ਕੁੜੀ ਦੇ ਫੋਨ ਦੇ ਵਿੱਚੋਂ ਚੈਟ ਨਿਕਲੀ ਆ ਕਿ ਉਹਦੇ ਆਪਣੀ ਚਾਚੀ ਨਾਲ ਜਿਹੜੇ ਸੀਗੇ ਗਲਤ ਸਬੰਧ ਸੀਗੇ ਮੁੰਡੇ ਦੇ ਤੇ ਕੁੜੀ ਨੇ ਉਹਨੂੰ ਲੰਗੇਤੀ 2-3 ਵਾਰੀ ਫੜਿਆ ਪਰ ਇਹਨਾਂ ਨੇ ਪਿੰਡ ਚ ਰੋਲਾ ਇਹ ਪਾਇਆ ਵੀ ਕੁੜੀ ਨੇ ਹਾਈਲਾਈਟ ਕੀਤੀ ਸੀ ਉਹਦਾ ਬਾਦ ਅਣੀ ਬਣਿਆ ਤਾਂ ਕਰਕੇ ਉਹਨਾਂ ਨੇ ਜਿਹੜੀ ਦਵਾਈ ਖਾਦੀ ਹੈਗੀ ਆ ਪਰ ਇਦਾਂ ਦੀ ਕੋਈ ਗੱਲ ਨਹੀਂ ਹੋਣਾ ਅਸੀਂ ਉਹਨਾਂ ਦੇ ਘਰ ਗਏ ਸੀਗੇ ਨਾ ਕੁੜੀ ਦੀ ਡੈਥ ਕੱਲ ਦੀ ਹੋਈ ਉਹਨਾਂ ਦੇ ਕੋਈ ਕਰਤ ਪਰਿਵਾਰਕ ਮੈਂਬਰ ਨਹੀਂ ਆਇਆ ਤੁਸੀਂ ਪਾਮੀ ਇੱਥੇ ਦੇਖ ਲਓ ਔਰ 라ਵਲ ਪਿੰਡੀ ਥਾਣੇ ਦੇ ਪਿੰਡ ਦੇ ਵਿੱਚ ਹੀ ਥਾਣਾ ਆ ਕੋਈ ਨਹੀਂ ਇੱਥੇ ਆਇਆ ਦੋ ਦਿਨ ਹੋ ਗਏ ਆ ਕੁੜੀ ਡੈਥ ਹੋਈ ਨੂੰ ਪੋਸਮਾਰਟਮ ਵੀ ਕਰਾਉਣਾ ਕੁੜੀ ਦਾ ਅਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਆ ਨਾ ਉਹਨਾਂ ਵੱਲੋਂ ਕੋਈ ਸਾਡੇ ਅਫਸਰ ਸਤੁਰ ਤੇ ਆਇਆ ਵੀ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਹੈਗਾ ਜੇ ਉਹਨਾਂ ਦੇ ਦਿਲ 'ਚ ਚੋਰ ਨਹੀਂ ਸੀ ਤੇ ਫਿਰ ਕਿਉਂ ਲੋਕ ਦੇ ਕਿਉਂ ਫਿਰਦੇ ਹੋ ਪਰਿਵਾਰ ਕਿੱਦਾਂ ਕੋਈ ਮਿਲਿਆ ਉਹ ਸਾਨੂੰ ਕੋਈ ਨਹੀਂ ਮਿਲਿਆ ਜੀ ਕੋਈ ਨਹੀਂ ਕੁੜੀ ਦਾ ਸੀ ਫੋਨ ਲੈ ਕੇ ਆਏ ਆਪਣੇ ਦਾ ਬਰਾਮਦ ਕਰਕੇ ਠੀਕ ਆ ਇਹ ਗੱਲਾਂ ਸਾਨੂੰ ਨਹੀਂ ਪਤਾ ਸੀ ਲੇਡੀਜ਼ ਨੂੰ ਵਿੱਚੋ ਵਿੱਚ ਸਾਰਿਆਂ ਨੂੰ ਗੱਲਾਂ ਪਤਾ ਸੀਗੀਆਂ ਸਾਨੂੰ ਅੱਜ ਇਹ ਗੱਲ ਪਤਾ ਲੱਗੀ ਆ ਇਹ ਕਲੀਅਰ ਹੋਇਆ ਇਹ ਕਲੀਅਰ ਇਹ ਹੋਇਆ ਵੀ ਇਹਨਾਂ ਰੰਗੇ ਤੇ ਦੋ ਤਿੰਨ ਵਾਰੀ ਕੁੜੀ ਨੇ ਫੜਿਆ ਇਹਦੇ ਨਾਲ ਸਾਨੂੰ ਤਾਂ ਪਹਿਲਾਂ ਵੀ ਫੜਿਆ ਜਿੱਦਣ ਉਹ ਗੱਲ ਹੋਈ ਉਦੋਂ ਵੀ ਚਾਚੀ ਦਾ ਇਹਦਾ ਫੋਨ ਚੱਲਦਾ ਸੀ ਉਦੋਂ ਫੋਨ ਚੱਲਣ ਤੋਂ ਬਾਅਦ ਇਹਨਾਂ ਨੇ ਉਹ ਦਵਾਈ ਖਾਦੀ ਹੈਗੀ ਆ ਰੋੜਾ ਇਹਨਾਂ ਨੇ ਇਹ ਪਾਤਾ ਕਿ ਹਾਈਲਾਈਟ ਕੀਤੀ ਕੁੜੀ ਨੇ ਬਾਹਰ ਦਾ ਕੰਮ ਨਹੀਂ ਬਣਦਾ ਹਾਂਜੀ ਦਵਾਈ ਕੁੜੀ ਨੇ ਖਾਦੀ ਆ ਮੁੰਡੇ ਨੇ ਮੈਨੂੰ ਲੱਗਦਾ ਜਿੱਤ ਤੱਕ ਲੱਗ ਰਿਹਾ ਨਾਟਕ ਲੱਗ ਰ ਕਿਉਂਕਿ ਜੇ ਇਦਾਂ ਦੀ ਗੱਲ ਹੁੰਦੀ ਜੇ ਦਵਾਈ ਕੁੜੀ ਨੇ ਖਾਧੀ ਕੁੜੀ ਮਰ ਗਈ ਆ ਤੇ ਮੁੰਡੇ ਨੂੰ ਮੁੰਡਾ ਕਿੱਥੇ ਬਾਹਰ ਸਕਦਾ ਆ ਸਾਡੀ ਹੁਣ ਗੱਲ ਹੋਈ ਅੰਦਰ ਬਿਆਨ ਚੱਲ ਰਿਹਾ ਸਾਡੇ ਉਹ ਕਹਿੰਦੇ ਸਾਡੇ ਕੰਪਲੇਟ ਹੋ ਸਾਡੀ ਪਹਿਲਾਂ ਕੰਪਲੇਟ ਨਹੀਂ ਕਿਸੇ ਨੇ ਸੁਣੀ ਨਹੀਂ ਕਾਰਵਾਈ ਨਹੀਂ ਸੁਣੀ ਕਿਸੇ ਨੇ ਜਦੋਂ ਅਸੀਂ ਸਾਰੇ ਜਣੇ ਰਿਸ਼ਤਾਰ ਇਕੱਠੇ ਹੋ ਕੇ ਸਾਰੇ ਇਕੱਠੇ ਹੋ ਕੇ ਆਏ ਆ ਪ੍ਰੈਸ਼ਰਾਈਜ਼ ਕੀਤਾ ਫੇਰ ਜਾ ਕੇ ਸਾਡੀ ਨਾਲ ਗੱਲ ਕਰਨ ਕੀਤੀ ਸਾਡੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਸਾਡੀ 22 ਸਾਲ 23 ਸਾਲ ਦੀ ਜਵਾਨ ਲੜਕੀ ਜਿਹੜੀ ਹੈਗੀ ਹਮਾਰ ਦਿੱਤੀ ਗਈ ਆ ਕਿਆ ਜਾਨੋ ਜੀ ਨਹੀਂ ਇੱਥੇ ਗੱਡੀ ਦੇ ਵਿੱਚ ਪਈ ਹੋਈ ਆ ਜੀ ਇੱਥੇ ਲੈ ਕੇ ਥਾਣੇ ਲੈ ਕੇ ਆਏ ਹੋਏ ਆ ਅਸੀਂ ਇਹ ਤਾਂ ਲੇਡੀਜ਼ ਨੂੰ ਗੱਲ ਪਤਾ ਸੀ ਸਾਨੂੰ ਤਾਂ ਹੁਣੇ ਰੋਲੇ ਪਏ ਤੇ ਗੱਲਬਾਤ ਲੱਗੀ ਆ ਹਾਂਜੀ ਭਾਜੀ ਮੈ ਰਿਟਾ ਐਕਸ ਫਰੌਸਲਰ ਆ ਤੇ ਇਹ ਮਾਮਲਾ ਭਾਜੀ ਮੇਰੇ ਮਹੱਲੇ ਦਾ ਆ ਜੀ ਇਹ ਮਹੱਲੇ ਮਹੱਲੇ ਦੀ ਕੁੜੀ ਆ ਫਗਵਾੜੇ ਸ਼ਾਮਨਗਰ ਦੀ ਇਹ ਕੁੜੀ 라ਵਲਪਿੰਡੀ ਚ ਵਿਆਹੀ ਸੀਗੀ ਠਾਈਕ ਸਾਲ ਹੋ ਗਏ ਵਿਆਹ ਹੋਏ ਨੂੰ ਤੇ ਜਿਹੜਾ ਇਹ ਮਾਮਲਾ ਹੁਣ ਮੋਰਿਆ ਆਇਆ ਆ ਇਹ ਪਤਾ ਲੱਗਾ ਆ ਵੀ ਜਿਹੜਾ ਮੁੰਡਾ सनी ਆ ਉਹਦੇ ਆਪਣੀ ਚਾਚੀ ਦੇ ਨਾਲ ਨੇ ਜਾਇਜ਼ ਸਬੰਧ ਸੀਗੇ ਤੇ ਕੁੜੀ ਨੇ ਕਾਫੀ ਵਾਰੀ ਕਿਹਾ ਵੀ ਆ ਘਰਦਿਆਂ ਨੇ ਵੀ ਸਮਝਾਇਆ ਪਰ ਉਹ ਹਟਿਆ ਨਹੀਂ ਹੈਗਾ ਹੁਣ ਜਿਹੜੀ ਹੋਈ ਆ ਪਰਸੋਂ ਕੁੜੀ ਨੇ ਦਵਾਈ ਖਾਧੀ ਆ ਇਹ ਨਹੀਂ ਪਤਾ ਉਹਨੇ ਖਾਧੀ ਆ ਖਲਾਈ ਆ ਉਹਨੂੰ ਕਿਉਂਕਿ ਉਹਨੂੰ ਕੁੜੀ ਨੂੰ ਕੁੱਟਿਆ ਵੀ ਗਿਆ ਆ ਤੇ ਬਾਅਦ ਚ ਦਵਾਈ ਖਲਾਈ ਗਈ ਆ ਇਹਦਾ ਕੋਈ ਪਤਾ ਨਹੀਂ ਹੈਗਾ ਪਰ ਇਹ ਆ ਵੀ ਕੁੜੀ ਨਾਲ ਜ਼ਬਰਦਸਤੀ ਤਾਂ ਹੋਈ ਆ ਤੇ ਮੈਂ ਤਾਂ ਇਹ ਕਹੂੰਗੀ ਵੀ ਅੱਜ ਇਹਦੇ ਪਹਿਲਾ 2-3 ਦਿਨ ਹੋ ਗਏ ਕੋਈ ਸਰਵਾਈ ਨਹੀਂ ਉਹਦੇ ਘਰਦਿਆਂ ਨੇ ਕੋਈ ਕਾਰਵਾਈ ਨਹੀਂ ਕੁਝ ਨਹੀਂ ਹੋਇਆਗਾ ਪ੍ਰਸ਼ਾਸਨ ਅੱਗੇ ਇਹੀ ਆ ਵੀ ਜੋ ਵੀ ਕਾਰਵਾਈ ਬੰਦੀ ਆ ਮੁੰਡੇ ਨੂੰ ਤੇ ਉਹਦੀ ਚਾਚੀ ਨੂੰ ਅਰੈਸਟ ਕੀਤਾ ਜਾਵੇ ਇਹ ਮਾਮਲਾ ਪੁਲਿਸ ਦੇ ਤੇ ਆਜੇ ਮਾਮਲਾ ਪੁਲਿਸ ਦੇ ਤੇ ਆਜੇ ਸੀਗਾ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਜੇ ਸਾਰੇ ਮੱਲੇ ਵਾਸੀਆਂ ਨੇ ਰਲ ਕੇ ਜਿਹੜੀ ਕਾਰਵਾਈ ਕੀਤੀ ਆ ਉਹਦੇ ਥਰੂ ਹੁਣ ਅਸੀਂ ਸਾਰੇ 라ਵਲਪਿੰਡੀ ਆਏ ਆ ਹੁਣ ਸਾਡੀ ਸੁਣਵਾਈ ਹੋਈ ਆ ਹੁਣ ਅੰਦਰ ਕੰਪਲੇਂਟ ਦਰਜ ਹੋ ਰਹੀ ਆ ਤੇ ਬਾਕੀ ਦੇਖੋ ਮੱਲੇ ਵਾਸੀ ਜਿਹੜੇ ਆ ਵੀ ਕੀ ਇਹ ਹੁੰਦਾ ਆ ਜਾਂ ਪ੍ਰਸ਼ਾਸਨ ਕੀ ਕਰਦਾ ਆ ਜੇ ਪ੍ਰਸ਼ਾਸਨ ਨੇ ਕੁਝ ਵੀ ਨਾ ਕੀਤਾ ਮੇ ਮੱਲਾ ਜੋ ਵੀ ਆ ਕਰਦੇ ਪਰਿਵਾਰ ਨਾਲ ਕਰਕੇ ਫਿਰ ਜੋ ਕਾਰਵਾਈ ਹੋਵੇਗੀ ਹੋਵੇਗੀ 2.5 ਹੋ ਲਗੇ ਭਾਜੀ 2.5 ਸਾਲ ਕਰਦੇ ਨਾਲ ਦੇ ਵਿੱਚ ਲੜਕੀ ਨਾਲ ਪਰਿਵਾਰ ਦੀ ਜਿਹੜੀ ਜੋ ਗਲਵਾ ਹੋਈ ਸੀ ਹਾਂਜੀ ਹਾਂਜੀ ਕਰਦੇਆਂ ਨੂੰ ਉਹਨਾਂ ਨੇ ਦੱਸਿਆ ਸੀਗਾ ਪਰ ਕਰਦੇਆਂ ਨੇ ਸਮਝਾਇਆ ਮੁੰਡੇ ਨੂੰ ਵੀ ਸਮਝਾਇਆ ਵੀ ਚਲੋ ਕੋਈ ਗੱਲ ਨਹੀਂ ਹਟ ਜਾਏਗਾ ਸਾਰਾ ਕੁਝ ਹੋ ਜਾਏਗਾ ਪਰ ਕੁੜੀ ਨੇ ਵੀ ਪਰ ਸਮਝਾਇਆ ਪਰ ਉਹ ਨਹੀਂ ਹਟਿਆ ਲਾਸਟ ਟਾਈਮ ਕਹਿੰਦੇ ਉਸ ਦਿਨ ਲੜਾਈ ਹੋਈ ਆ ਫਿਰ ਉਹ ਗੱਲਾਂ ਕਰਦਾ ਸੀ ਆਪਣੀ ਉਹਨਾਂ ਚਾਚੀ ਦੇ ਨਾਲ ਜਿਹਦੇ ਕਰਕੇ ਇਹਨਾਂ ਦੀ ਗੱਲਬਾਤ ਹੋਈ ਤਿੰਨ ਦਿਨ ਹੋ ਗਏ ਤਿੰਨ ਦਿਨ ਹੋ ਗਏ ਪਾਜੀ ਕੱਲ ਕੁੜੀ ਦੀ ਡੈਥ ਹੋਈ ਆ ਅੱਜ ਕੋ ਪਹਿਲਾਂ ਕੋ ਨਹੀਂ ਲਿਆਂਦਾ ਵਾਲੇ ਨਹੀਂ ਆ ਰਹੇ ਨਹੀਂ ਪਾਜੀ ਪਹਿਲਾਂ ਨਹੀਂ ਲਿਆਂਦਾ ਸੀਗਾ ਇਹ ਮਾਮਲਾ ਪਹਿਲਾਂ ਇਹੀ ਸੀਗਾ ਵੀ ਚਲੋ ਸ਼ਾਂਤੀ ਨਾਲ ਨਿਪਟ ਜੇ ਜਾਂ ਕੁਝ ਵੀ ਬਹੁਤ ਕੁਝ ਹੋਇਆ ਜੀ ਫੈਮਿਲੀ ਤੇ ਤੁਹਾਨੂੰ ਪਤਾ ਪਰ ਇਹੀ ਆ ਵੀ ਪ੍ਰਸ਼ਾਸਨ ਤੋਂ ਮੰਗਾ ਵੀ ਜਿਹੜੀ ਵੀ ਕਾਰਵਾਈ ਬੰਦੀ ਆ ਉਹ ਕੀਤੀ ਜਾਵੇ ਇਹ ਨਾ ਕੁੜੀ ਦੀ ਡੈਥ ਹੋਈ ਸੀਗੀ ਇਹ ਪਰਸਨ ਕੱਲ ਉਹਨਾਂ ਨੇ ਇਦਾਂ ਕੀਤਾ ਜੀ ਉਹ ਕੁੜੀ ਦੇ ਸਾਹਦੇ ਇੱਕ ਮਿੰਟ ਪਾਣੀ ਇੱਕ ਮਿੰਟ ਹਾਂਜੀ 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 ਆ ਤੁਸੀਂ ਕੀ ਕਰ ਰਹੇ ਹੋ ਸੇ ਮੇਰੀ ਮਰਜ਼ੀ ਮੈਂ ਜਾ ਰਿਹਾ ਤੁਸੀਂ ਕਿਦਾ ਮੈਨੂੰ ਖਾਲੋਗੇ ਐ ਤੁਸੀਂ ਹੱਥ ਕਿੱਦਾਂ ਲਾਉਣੇ ਪਿੱਛੇ ਮੈਂ ਫਾਈਟ ਦੇ ਰਿਹਾ ਤੁਸੀਂ ਹੱਥ ਪਾੜ ਰਹੇ ਹਾਂਜੀ ਸਰ ਇੱਥੋਂ ਮੈਂ ਆ ਰਿਹਾ ਬੁੱਤ ਨੂੰ ਹੀ ਬੋਲੋ ਹਾਂਜੀ ਸਰ ਤੇ ਇਹਨਾਂ ਨੇ ਕੁੜੀ ਜਿੱਦਾਂ ਮਤਲਬ ਕੁੜੀ ਦੇ ਰਿਲੇਸ਼ਨ ਕੁੜੀ ਦੇ ਘਰ ਵਾਲੇ ਦੇ ਰਿਲੇਸ਼ਨ ਸਿਗੇ ਜੀ ਉਹਦੇ ਨਾਲ ਆਪਣੇ ਹੋਰੀ ਚਾਚੀ ਦੇ ਨਾਲ ਮੁੰਡੇ ਦੇ ਉਹਦੇ ਰਿਲੇਸ਼ਨ ਸੀਗੇ ਉਹਦੀ ਚਾਚੀ ਦੇ ਨਾਲ ਤੇ ਉਹ ਕੁੜੀ ਨੂੰ ਪਤਾ ਲੱਗਾ ਉਹ ਕੁੜੀ ਨੇ ਵਿਰੋਧ ਕੀਤਾ ਆਪਣੇ ਮਾਪਿਆਂ ਦੱਸਣਾ ਚਾਹਿਆ ਇਹਨਾਂ ਨੇ ਉਹਨਾਂ ਦੇ ਸਰਚ ਵੀ ਸੱਟਾਂ ਮਾਰੀਆਂ ਤੇ ਕੁੜੀ ਨੂੰ ਦਵਾਈ ਬਲਾ ਕੇ ਕੁੜੀ ਦੀ ਡੈਥ ਹੋ ਗਈ ਜੀ ਬੋਡੀ ਸਾਡੇ ਕੋਲ ਹੈ ਜਿੱਥੇ ਤੱਕ ਇਨਸਾਫ ਨਹੀਂ ਮਿਲਦਾ ਕੀ ਨਾਮ ਵਗੈਰਾ ਕੀ ਇਹੀ ਬੋਡੀ ਜਿਹੜਾ ਬੰਦਾ ਬਾਰੇ ਜਿਹੜਾ ਮੁੰਡੇ ਦੀ ਭੈਣ ਆ ਉਹ ਮੇਰਾ ਪਰਸਟ ਆ ਉਹਨਾਂ ਨੇ ਖਬੀਰ ਆ ਜੀ ਨਹੀਂ ਮੈਂ ਕਹਿੰਦਾ ਬੰਦਾ ਸਾਰਾ ਇਹ ਜੀ 2 ਦਿਨ ਹੋ ਗਏ ਜੀ ਵਿਆਹੀ ਕਿੱਥੇ ਸੀ ਕੁੜੀ ਬਣੀ ਕੁੜੀ ਦੀ ਰਾਵਲ ਪਿੰਡ ਕਿਹੜੇ ਪਿੰਡ ਦਾ ਆ ਜੀ ਹੈ ਜੀ ਕਿਹੜੇ ਪਿੰਡ ਦਾ ਇਹ ਸੈਪੂਰੀ ਦੋਜੀ ਹੈ ਸੈਪੂਰੀ ਸੈਪੂ ਦੇ ਵਿਆਹ ਹੀ ਕਿਦਾਂ ਹੋ ਗਿਆ ਮੁੰਡੇ ਦਾ ਕੋਈ ਨਾ ਮੈਂ ਜੀ ਹਰੇ ਇੰਨਾ ਕਨਫਰਮ ਨਹੀਂ ਮੈਂ ਤੁਹਾਨੂੰ ਸਾਰੀ ਜਾਣਕਾਰੀ ਅੱਧੇ ਪੌਣੇ ਘੰਟੇ ਬਾਅਦ ਦੇ ਦੇਣਾ ਨਾਮ ਲਖਮੀਰ ਕੁਮਾਰਾ ਜੀ ਅੱਜ ਰਾਵਲਪਿੰਡੀ ਥਾਣੇ ਦੇ ਬਾਹਰ ਆਇਆ ਕੀ ਮਾਵਲਾ ਦੀ ਘਰ ਸਰ ਸਾਡੀ ਭਤੀਜੀ ਜਿਗੇ ਰਾਵਲਪਿੰਡੀ ਵਿਆਹੀ ਹੋਈ ਸੀਗੀ ਠੀਕ ਹੈ ਜੀ ਉਹਦੇ ਵਿਆਹ ਨੂੰ ਲਗਭਗ 4 ਸਾਲ ਹੋ ਚਲੇ ਖੜ ਦੇ ਨੇ 4 ਸਾਲ ਹੋ ਗਏ ਆ ਉਹਦਾ ਜਿਹੜਾ ਘਰ ਵਾਲਾ ਸਣੀ ਉਹਦੀ ਆਪਣੀ ਚਾਚੀ ਨਾਲ ਨਜਾਇਜ਼ ਰਵਾਂ ਸੀਗੇ ਉਹਦੇ ਉਹ ਕੁੜੀ ਨੇ ਦੋ ਤਿੰਨ ਵਾਰੀ ਇਹਨੂੰ ਦੇਖਿਆ ਠੀਕ ਹੈ ਜੀ ਉਹਨੇ ਰੰਗਿਆ ਸੀ ਫੜਿਆ ਉਹਨੂੰ ਸਮਝਾਇਆ ਵੀ ਉਹ ਵਰ ਕੇ ਹਟ ਜਾਊਗਾ ਉਹ ਨਹੀਂ ਹਟਿਆ ਠੀਕ ਹੈ ਜੀ ਪਰसों ਦੀ ਦਿਨ ਉਹ ਇਹਨਾਂ ਦੀ ਫੇਰ ਆਪੋ ਜਿਹਾ ਝਗੜਾ ਹੋਇਆ ਇਸੇ ਗੱਲ ਨੂੰ ਲੈ ਕੇ ਉਹ ਕੁੜੀ ਨੂੰ ਲੈ ਕੇ ਗਿਆ ਸਾਈਡ ਤੇ ਮੋਟਰ ਤੇ ਠੀਕ ਆ ਜੀ ਉਹਦੇ ਸਿਰ ਚਿੱਟਾ ਮਾਰੀਆਂ ਨਹੀਂ ਦੋ ਤਿੰਨ ਜਣੇ ਰਲ ਕੇ ਉਹਨੂੰ ਦਵਾਈ ਭੜਾਈ ਠੀਕ ਆ ਜੀ ਉਹ ਇਸ ਕਰਕੇ ਉਹਦੀ ਡੈਥ ਹੋ ਗਈ ਕੱਲ ਕੁੜੀ ਕੁੜੀ ਦੀ ਮੈਰਿਜ ਹੋਈ ਨੂੰ ਕਿੰਨਾ ਸਮਾਂ ਹੋ ਗਿਆ ਜੀ ਸਾਢੇ 3-4 ਸਾਲ ਹੋ ਗਿਆ ਲਗਭਗ ਤੇ ਕੋਈ ਗੱਲਬਾਤ ਕੀਤੀ ਉਹਦੀ ਕੁੜੀ ਨੂੰ ਆਪਾਂ ਮੁੰਡੇ ਜਿਹੜਾ ਮੁੰਡਾ ਸਨੀ ਨਾਲ ਦੇ ਆਏ ਹਾਂਜੀ ਇਹਦੀ ਚਾਚੀ ਨਾਲ ਗੱਲ ਸੀ ਉਹਦੀ ਨਾਲ ਹਾਂਜੀ ਜਿਹੜਾ ਸਨੀ ਸੀ ਨਾ ਉਹਦੀ ਆਪਣੀ ਚਾਚੀ ਨਾਲ ਨਜਾਇਜ਼ ਬਣ ਸੀਗੇ ਇਸ ਕੁੜੀ ਨੂੰ ਪਤਾ ਲੱਗ ਗਿਆ ਸੀ ਹਨਾ ਸਾਡੇ ਕੋਲ ਚੈਟ ਦੇ ਪ੍ਰੂਫ ਵੀ ਆ ਗਏ ਸਾਰਾ ਕੁਝ ਸਾਡੇ ਕੋਲ ਹੈਗਾ ਹੈ ਚੈਟ ਫੜ ਲਈ ਮਾਮਲੇ ਪਰਛਾਵਾਂ ਦੇ ਧਿਆਨ ਚ ਹਾਂਜੀ ਹੁਣ ਧਿਆਨ ਚ ਲਿਆਂਦਾ ਪਹਿਲਾਂ ਸੁਣਵਾਈ ਨਹੀਂ ਕਰਦੇ ਸੀ ਤਾਂ ਹੀ ਸਾਨੂੰ ਇਹ ਚੀਜ਼ਾਂ ਕਰਨੀਆਂ ਪਈਆਂ ਲੜਕੀ ਦੀ ਬੋਡੀ ਲੈ ਕੇ ਇਥੇ ਰਾਵਲ ਮੰਡੀ ਥਾਣੇ ਆਏ ਹਾਂ ਹਾਂਜੀ ਐਸ.ਐਚ.ਓ ਸਾਹਿਬ ਹੁਣ ਸਾਨੂੰ ਯਕੀਨ ਦਿਵਾ ਰਹੇ ਵੈਸੇ ਵੀ ਅਸੀਂ ਪਰਚਾ ਦਰਜ ਕਰਾਂਗੇ ਪਰ ਫਿਲਹਾਲ ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਆ ਅੱਗੇ ਦੇਖਦੇ ਆ ਜੇ 1 ਅੱਧੇ ਘੰਟੇ ਦੇ ਵਿੱਚ ਹੁੰਦੀ ਆ ਠੀਕ ਆ ਇਹਦਾ ਅਸੀਂ ਇਥੋਂ ਜਾਣਾ ਨਹੀਂ ਜਿਹੜੀ ਬੋਡੀ ਆ ਉਹ ਫਿਵਲ ਹਸਪੀਟਲ ਤੇ ਚਾ ਜਾ ਪੜਨੇ ਦੇ ਬਾਹਰ ਹਾਂਜੀ ਪੜਨੇ ਦੇ ਬਾਹਰ ਐਮਬੂਲੈਂਸ ਕਢੀ ਹੋਈ ਆ ਬੋਡੀ ਉਹਦੇ ਵਿੱਚ ਰੱਖੀ ਹੋਈ ਆ ਜੀ ਸੁਖਵਿੰਦਰ ਜੀ ਮੱਲਾ ਸ਼ਾਮਨਾ ਕੱਟੇਪੜੀ ਦਾ ਜੀ ਇਹ ਮਾਮਲਾ ਵੀ ਜਿਹੜਾ ਇੱਕ ਆਪਣਾ ਪੜਨੇ ਵਗੈਰੇ ਦਾ ਮਾਮਲਾ ਇਹ ਆ ਜੀ ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਕਿ ਸਾਡੇ ਮੱਲੇ ਦੀ ਜੋ ਧੀ ਆ ਇਹ ਪਿੰਡ ਰਾਵਲ ਪਿੰਡੀ ਵਿਖੇ ਵਿਆਹੀ ਹੈ 2.5 ਸਾਲ ਤੋਂ ਵਿਆਹੀ ਸੀ ਉਹਨਾਂ ਦੇ ਘਰ ਦੇ ਵਿੱਚ ਕੋਈ ਕੋਈ ਆ ਮਾਮੂਲੀ ਝਗੜਿਆ ਵਗੈਰਾ ਹੋਇਆ ਸੀਗਾ ਝਗੜੇ ਤੋਂ ਉਪਰੰਤ ਉਹਨਾਂ ਨੇ ਕੋਈ ਆਤੀ ਉਹਨਾਂ ਦੀ ਜਲਦੀ ਪਹੁੰਚੀ ਖੈਰ ਵਾਜੀ ਉਹਦੇ ਮੁਤਾਬਕ ਉਹਨਾਂ ਨੇ ਪਤਾ ਲੱਗਾ ਕਿ ਕੁੜੀ ਨੂੰ ਜ਼ਹਿਰ ਦੇ ਦਿੱਤੀ ਹੈ ਤੇ ਕੁੜੀ ਨੂੰ ਹਸਪਤਲ ਤੇ ਲਿਆਂਦਾ ਗਿਆ ਹਸਪਤਲ ਤੋਂ ਲਿਆਂਦਾ ਜਨੰਦਰ ਲੈ ਗਿਆ ਜਨੰਦਰ ਤੋਂ ਉਹਨਾਂ ਨੇ ਡੀ ਐਮ ਸੀ ਰੈਫਰ ਕਰਤਾ ਜਿੱਥੇ ਜਾ ਕੇ ਉਹਨਾਂ ਲੜਕੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਕਾਰਨ ਵੀ ਇਹ ਜਿਹੜਾ ਮਤਲਬ ਕਿ ਇਹ ਲੜਕੀ ਦੇ ਨਾਲ ਹੋਇਆ ਕਾਰਨ ਉਹਨਾਂ ਦਾ ਆਪਸੀ ਕੋਈ ਲੜੀ ਝਗੜਾ ਹੀ ਸੀ ਜੀ ਲੜਕੀ ਕਿੱਥੇ ਰਹੀ ਹੈ ਲੜਕੀ 라ਵਲ ਪਿੰਡੇ ਜੀ ਅੱਜ ਕਿਹਦੇ ਨਾਲ ਵਿਆਹੀ ਕਿਹੜੇ ਪਰਿਵਾਰਿਕ ਮੈਂਬਰਾਂ ਦਾ ਪਰਿਵਾਰਕ ਮੈਂਬਰਾਂ ਤੋਂ ਮੈਨੂੰ ਪਤਾ ਨਹੀਂ ਇਹਨਾਂ ਦਾ ਨਾਲ ਕਿਹਦੇ ਕਿਸੇ ਹੋਰ ਨਾਲ ਰਿਲੇਸ਼ਨ ਦੀ ਗੱਲਬਾਤ ਕਰਦੇ ਆ ਉਹ ਕੀ ਨਾਮ ਨਾਲ ਉਹ ਸੁਣਦੇ ਵਿੱਚ ਆਇਆ ਕਿ ਇਹਨਾਂ ਦਾ ਆਪਸੀ ਕੋਈ ਉਹਨਾਂ ਉਹਨਾਂ ਦਾ ਕੋਈ ਆਪਸੀ ਲੜਕੇ ਦੇ ਕੋਈ ਰਿਲੇਸ਼ਨ ਸੀਗੇ ਉਹਦੇ ਕਰਕੇ ਇਹਨਾਂ ਨੇ ਕੋਈ ਕੁੜੀ ਨੂੰ ਪਤਾ ਲੱਗ ਗਿਆ ਤਾਂ ਮੰਗ ਇਹ ਹੀ ਕਰਦੇ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤਾਂ ਜੋ ਸਾਡੇ ਇਹ ਕਿ ਪੁਲਿਸ ਕਾਰਮੀ ਅੱਜ ਬੇਨਤੀ ਕਰਦੇ ਆ ਕਿ ਪਰਚਾ ਦਰਜ ਕੀਤਾ ਜਾਵੇ ਨਾ ਉਹ ਬੋੜੀ ਆ ਹੁਣ ਫਿਰ ਉਹ ਉੱਪਰ ਜਾ ਜਾਂ ਕਿਤੇ ਹੋਰ ਕਿਤੇ ਲੈ ਕੇ ਉਹ 라ਵਲਪਿੰਡੀ ਲੈ ਕੇ ਜਿੱਥੇ ਜੀਨਾ ਮੇਰਾ ਨਾਂ ਜੀ ਬਲਵਿੰਦਰ ਬੋਧ ਮੈਂ ਅੰਬੇਡਕਰ ਸੈਨਾ ਮੂਨ ਨਿਵਾਸੀ ਤੋਂ ਦੁਆਬਾ ਪ੍ਰਧਾਨ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਨਮੋ ਬਦਾਏ ਅੱਜ ਅਸੀਂ ਸਾਰੇ ਜਿੰਨੇ ਵੀ ਸਾਡੇ ਅਸੀਂ ਦੁੱਖ ਦੀ ਘੜੀ ਵਿੱਚ ਫਾਣਾ 라ਵਲਪਿੰਡੀ ਵਿੱਚ ਸਾਰੇ ਇਕੱਠੇ ਹੋਏ ਆ ਕਿਉਂਕਿ ਸਾਡੇ ਸਮਾਜ ਦੀ ਇੱਕ ਧੀ ਜਿਹੜੀ ਆਪਣੇ ਸ਼ਾਮਨਗਰ ਤੋਂ ਸਿਗੀ ਸਾਡੇ ਸਮਾਜ ਦੀ ਧੀ ਜਿਸ ਦਾ ਨਾਮ ਮੁਸਕਾਨ ਸੀਗਾ ਔਰ ਜਿਹੜੀ 라ਵਲਪਿੰਡੀ ਵਿਆਹੀ ਸੀਗੀ ਔਰ ਉਸ ਕੁੜੀ ਨਾ ਜਿਹੜਾ ਉਸ ਦਾ ਹਸਬੰਡ ਸੀਗਾ ਜਿਹੜਾ ਸਣੀ ਉਸ ਨੇ ਉਹ ਜਿਹੜਾ ਸਣੀ ਸੀਗਾ ਉਹ ਕੈਰੈਕਟਰਲੈਸ ਬੰਦਾ ਸੀਗਾ ਉਹ ਕੈਰੈਕਟਰਲੈਸ ਹੋਣ ਦੇ ਨਾਤੇ ਜਿਹੜੀ ਕੁੜੀ ਸੀਗੀ ਮੁਸਕਾਨ ਉਸ ਨੇ ਉਹਦੀ ਜਿਹੜੀ ਮੋਬਾਈਲ ਦੀ ਚੈਟ ਜਾਂ ਉਹਦੀ ਜਿਹੜੀ ਵੀਡੀਓ ਦੇਖ ਲਈਆਂ ਸੀਗੀਆਂ ਤਾਂ ਜਦੋਂ ਉਸ ਨੇ ਮੁਸਕਾਨ ਨੇ ਇਸ ਦਾ ਵਿਰੋਧ ਕੀਤਾ ਤਾਂ ਜਿਹੜਾ ਸਣੀ ਸੀਗਾ ਉਸਨੇ ਪਹਿਲਾਂ ਉਸ ਦੇ ਸਿਰ 'ਚ ਕੋਈ ਚੀਜ਼ ਨਾ ਵਾਰ ਕੀਤਾ ਜਿਹੜਾ ਕੁੜੀ ਬੇਹੋਸ਼ ਹੋਈ ਤਾਂ ਫਿਰ ਜਿਹੜਾ ਸਣੀ ਸੀਗਾ ਇਸ ਨੇ ਉਸ ਬੇਹੋਸ਼ ਕੁੜੀ ਦੇ ਮੂੰਹ 'ਚ ਧੱਕੇ ਨਾਲ ਕੋਈ ਜ਼ਹਿਰੀਲੀ ਪాయిਜ਼ਨ ਵਗੈਰਾ ਉਹਨੂੰ ਦੇ ਦਿੱਤੀ ਗਈ ਔਰ ਜਿਹੜੀ ਕੁੜੀ ਵਿਚਾਰੀ ਸਾਡੇ ਸਮਾਜ ਦੀ ਪੜ੍ਹੀ ਲਿਖੀ ਕੁੜੀ ਹਾਈਲਾਈਟਸ ਕਲੀਅਰ ਸੀਗੀ ਉਹ ਸਾਡੇ ਸਮਾਜ ਦੀ ਧੀ ਜਿਹੜੀ ਉਹਨੂੰ ਪాయిਜ਼ਨ ਨਾਲ ਉਸ ਦੀ ਮੌਤ ਹੋ ਗਈ ਔਰ ਅੱਜ ਬੜੇ ਸ਼ਰਮ ਦੀ ਗੱਲ ਆ ਭਈ ਅਸੀਂ ਅੱਜ ਜਿਹੜੀ ਸਾਡੇ ਸਮਾਜ ਦੀ ਧੀ ਜਿਹੜੀ ਇਸਰੀਰਕ ਤੌਰ ਤੇ ਸਾਡੇ ਵਿੱਚ ਇਸ ਸੰਸਾਰ ਵਿੱਚ ਨਹੀਂ ਰਹੀ ਉਸ ਦਾ ਇਨਸਾਫ ਲੈਣ ਲਈ ਵੀ ਅਸੀਂ ਐਂਬੂਲੈਂਸ ਵਿੱਚ ਉਹਦੀ ਡੈਡੀ ਡੈੱਡ ਬੋਡੀ ਆ ਉਹ ਕਦੀ ਆਪਣੇ ਜੀ.ਡੀ. ਰੋਡ ਉੱਪਰ ਜਾਂ ਕਦੀ ਕਿਤੇ ਰੱਖ ਕੇ ਉਹਦਾ ਇਨਸਾਫ ਲੈਣ ਲਈ ਬਹਾਰ ਲਗਾ ਰਹੇ ਆ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਜਿਹੜੀ ਮੁਸਕਾਨ ਆ ਉਸ ਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ ਜਿਹੜੇ ਜਿਹੜਾ ਸਣੀ ਆ ਜਾਂ ਉਸ ਦੇ ਜਿਹੜੇ ਨਾਲ ਉਹਦੇ ਹਮਖਿਆਲ ਜਿਹੜੇ ਦੋਸਤ ਆ ਉਹਦੇ ਇਸ ਸਾਜ਼ਿਸ਼ ਵਿੱਚ ਜਿਹੜੇ ਉਸਦੇ ਨਾਲ ਸੀਗੇ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਵਿੱਚ ਸਿੱਟੇ ਜਾਵੇ ਅਸੀਂ ਪ੍ਰਸ਼ਾਸਨ ਨੂੰ 24 ਘੰਟਿਆਂ ਦਾ ਟਾਈਮ ਦਿੰਦੇ ਆ ਜੇ ਅਗਰ ਦੋਸ਼ੀ ਜੇਲ੍ਹ ਵਿੱਚ ਨਾ ਸਿੱਟੇਗੇ ਤਾਂ ਅਸੀਂ ਆਪਣੀ ਅਗਲੀ ਰਣਨੀਤੀ ਸਾਰੇ ਸਮਾਜ ਨਾਲ ਸਾਰੇ ਭਾਈਚਾਰੇ ਨਾਲ ਤਿਆਰ ਕਰਕੇ ਚਾਹੇ ਸਾਨੂੰ ਸੜਕਾਂ ਤੇ ਆਉਣਾ ਪਵੇ ਅਸੀਂ ਆਪਣੀ ਅਗਲੀ ਰਣਨੀਤੀ ਲੈ ਕੇ ਸੜਕਾਂ ਦੇ ਉੱਤੇ ਲਈ ਤਿਆਰ ਆ ਸ਼ਾਦੀ ਹੋਈ ਨੂੰ ਸਵਾ 2 ਤੋਂ 2.5 ਸਾਲ ਹੋ ਚੱਲੇ ਆ ਜੀ ਸੱਤ ਦਾ ਨਾ ਤੁਹਾਡੀ ਗੱਲਬਾਤ ਹੋਈ ਹੈ ਐਸ ਐਚਓ ਸਾਹਿਬ ਨਾਲ ਗੱਲ ਹੋਈ ਹੈ ਐਸ ਐਚਓ ਸਾਹਿਬ ਕਹਿੰਦੇ ਤੁਹਾਨੂੰ ਅਸੀਂ ਜਿਹੜੀ ਐਫ ਆਈ ਆਰ ਦੀ ਕਾਪੀ ਆ ਉਹ ਤੁਹਾਨੂੰ 20 25 ਮਿੰਟ ਵਿੱਚ ਤੁਹਾਨੂੰ ਫੜਾ ਦੇਵਾਂਗੇ ਪੋਸਟਮਾਰਟਮ ਤੁਹਾਨੂੰ ਦੱਸ ਰਿਹਾ ਜੀ ਅਗਰ ਦੋਸ਼ੀ 24 ਘੰਟਿਆਂ ਵਿੱਚ ਪੁਲਿਸ ਪ੍ਰਸ਼ਾਸਨ ਨੇ ਨਾ ਫੜੇ ਤਾਂ ਅਸੀਂ ਆਪਣੀ ਜਿਹੜੀ ਅਗਲੀ ਰਣਨੀਤੀ ਉਹ ਬਣਾਵਾਂਗੇ ਗੱਲ ਹੈ ਸ਼੍ਰੀਮੰਤ ਜੀ ਸਾਨੂੰ ਤਲਾਸ਼ ਮਿਲੀ ਸੀ ਕਿ ਪਤੀ ਪਤਨੀ ਜੋ ਮੁਸਕਾਨ ਤੇ ਉਹਦਾ ਪਤੀ ਸੁਨੀਆ ਜੋ ਜਿਹਲੀ ਜੇ ਖਾਨ ਕਰਕੇ ਸਰ ਹਸਪੀਟਲ ਫਰਵਾਹ ਦਾਖਲਾ ਸਾਡਾ ਆਈ ਉਥੇ ਪਹੁੰਚਾ ਜੋ ਡਾਕਟਰ ਸਾਹਿਬ ਨੇ 6 ਸਾਲ ਤੋਂ ਕਰਕੇ ਭੁੰਜੁੰਦੇ ਜੈਫਰ ਕਰਤਾ ਉਹ ਸ੍ਰੀਦਾਮ ਹਸਪੀਟਲ ਜਿਹਨੂੰ ਦਾਖਲ ਹੋਏ ਉਸ ਤੋਂ ਬਾਅਦ ਵੀ ਲੜਕੀ ਆ ਕੱਲ ਜੋ ਕੇ ਕਿ ਇਹਦੀ ਸੀਸ ਹੋ ਗਈ ਸੀ ਉਹ ਲੜਕੀ ਕਰਕੇ ਫਿਰ ਅਸੀਂ ਉਹਨਾਂ ਨੂੰ ਡੀਐਮਸੀ ਲੈ ਕੇ ਦੋ ਉਸੇ ਮੋਤੋ ਚਿਕਨ ਤੋਂ ਫਰਾ ਮਿਲਿਆ ਉਹ ਲਾਰਕ ਮੈਂਬਰ ਆ ਉਹਦੇ ਪਿਤਾ ਹੀ ਉਹ ਮੋਤ ਬੰਦੇ ਆਇਆ ਜਦ ਵਾਪਸ ਅਜੀਤ ਸਿੰਘ ਆ ਉਹਦੇ ਬਿਆਹ ਹੀ ਲੈ ਕੇ ਬਿਆਨਾਂ ਮੁਤਾਬਕ ਜੋ ਬੰਦੀ ਸੀ ਕਾਹੀ ਉਹ ਕਹਦਾ ਕਿ ਮੇਰੇ ਖਾਤਮੇ ਦੀ ਗੱਲ ਤੇ ਹੁਣ ਕਟਰੀ ਜਾਂਚ ਦੇ ਵਿੱਚ ਕੋਈ ਮੌਕੇਦਾਰ ਸਾਹਮਣੇ ਆਏ ਮੋੜ ਦਾ ਕਾਰਨ ਇਹ ਹੀ ਆ ਕਿ 86 ਬਾਕੀ ਸਦੀ ਤਫਤੀਸ਼ਾ ਜੋ ਤਫਤੀਸ਼ੇ ਚ ਧੀਰੇ ਤਾਥੋਂ ਦੇ ਜਿਆ ਦੋਸ਼ੀ ਪਈਗਾ ਅਸੀਂ ਉਸੇ ਕਾਰਜ ਕਰਾਂਗੇ ਕਿਉਂਕਿ ਕਾਰਵਾਈ ਕੀਤੀ ਜਾ ਰਹੀ ਹੈ ਮੈਂ ਕਿਹਾ ਉਹਦੇ ਬਿਆਨਾਂ ਮੁਤਾਬਕ ਕਾਰਜ ਜਾਰੀ ਹੋ ਰਹੀ ਹੈ